ਸਾਡੇ ਸੀਐਮ ਸਾਹਿਬ ਅੱਜ ਕੱਲ੍ਹ ਬਹੁਤ ਹੀ ਕਿੱਕਲੀ ਸਾਰੇ ਕਿਤੇ ਪਾ ਰਹੇ ਨੇ ਤੇ ਬਹੁਤ ਵਾਇਰਲ ਹੋ ਰਹੇ ਹੈ, ਤੇ ਮੈਂ ਉਹਨਾਂ ਨੂੰ ਉਹਨਾਂ ਦੇ ਅੰਦਾਜ਼ ਵਿੱਚ ਹੀ ਕੁਝ ਲਾਈਨਾਂ ਕਹਿਣਾ ਚਾਹੁੰਦੀ ਹਾਂ। ਜੇ ਪਲੀਜ਼ ਠੀਕ ਲੱਗਿਆ ਤਾਂ ਤਾਲੀਆਂ ਜ਼ਰੂਰ ਵਜਾਈਓ। ਕਿੱਕਲੀ ਕਲੀਰ ਦੀ, ਸੋਚ ਸੁਖਬੀਰ ਦੀ, ਵਿਕਾਸ ਕਰਵਾਈ ਦਾ, ਪੰਜਾਬ ਨੂੰ ਬਚਾਈ ਦਾ, ਏਮਸ ਲਿਆਈ ਦਾ, ਵਧੀਆ ਇਲਾਜ ਕਰਵਾਈ ਦਾ, ਰੋਜ਼ਗਾਰ ਵਧਾਈ ਦਾ, ਏਅਰਪੋਰਟ ਲਿਆਈ ਦਾ, ਜਹਾਜ਼ ਉਡਵਾਈ ਦਾ, ਜਿੱਥੇ ਜਿੱਥੇ ਜਾਂਦੇ ਐ ਇਕੱਠ ਕਰ ਇਕੱਠ ਕਰ ਦਿੰਦੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ। ਕਿੱਕਲੀ ਕਲੀਰ ਦੀ, ਠੀਕ ਹੈ, ਐਕਚੁਅਲੀ ਮੈਨੂੰ ਇੰਨੀ ਵਧੀਆ ਓਰੇਟਰ ਨਹੀਂ ਹੈ। ਮੈਨੂੰ ਜਦੋਂ ਇਹ ਕਹਿ ਦਿੰਦੇ ਤੂੰ ਬੋਲਣਾ, ਮੇਰੇ ਹੱਥ ਪੈਰ ਕੰਬਣ ਲੱਗ ਜਾਂਦੇ ਆ। ਮੈਂ ਮੈਂ ਫਿਰ ਵੀ ਬਸ ਟਰਾਈ ਕਰ ਰਹੀ ਹਾਂ। ਤੁਸੀਂ ਮੇਰੇ ਸਾਰੇ ਆਪਣੇ ਹੋ। ਹਰ ਕਿੱਕਲੀ ਕਲੀਰ ਦੀ, ਸੋਚ ਸੁਖਬੀਰ ਦੀ, ਹਰ ਮਹੀਨੇ ਖਾਤੇ ਵਿੱਚ ਹਜ਼ਾਰ ਰੁਪਏ, ਇਹ ਗੱਪ ਨਹੀਂ ਫੈਲਾਈਦਾ, ਭ੍ਰਸ਼ਟਾਚਾਰ ਤੇ ਘੋਟਾਲਿਆਂ ਵਿੱਚ ਜੇਲ੍ਹ ਨਹੀਂ ਹੋ ਜਾਈਦਾ। ਬਾਦਲਾਂ ਨੂੰ ਚਾਹੁੰਦੇ ਸੀ ਤੇ ਬਾਦਲਾਂ ਨੂੰ ਚਾਹਾਂਗੇ, ਤੇ ਪਹਿਲੀ ਜੂਨ ਨੂੰ ਅਸੀਂ ਤੱਕੜੀ ਤੇ ਮੋਹਰ ਲਾਵਾਂਗੇ, ਤੇ ਪਹਿਲੀ ਜੂਨ ਨੂੰ ਅਸੀਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਭਰ ਭਰ ਵੋਟਾਂ ਪਾਵਾਂਗੇ। ਮੈਂ ਉਹਨਾਂ ਨੂੰ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਬਠਿੰਡਾ ਦੇ ਯੂਥ ਨੂੰ ਰੋਜ਼ਗਾਰ ਦਿੱਤਾ ਹੈ, ਕੋਈ ਪ੍ਰੋਜੈਕਟ ਲੈ ਕੇ ਆਏ ਹੋ, ਕੋਈ ਹਸਪੀਟਲ ਲੈ ਕੇ ਆਏ ਹੋ, ਤਾਂ ਤੁਸੀਂ ਵੀ ਵੋਟ ਮੰਗ ਲਓ। ਬਟ ਅਫਸੋਸ, ਉਹਨਾਂ ਨੇ ਬਠਿੰਡਾ ਲਈ ਕੁਝ ਨਹੀਂ ਕੀਤਾ, ਤਾਂ ਤੁਸੀਂ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਕਿਸੇ ਹੋਰ ਉੱਪਰ ਆਪਣੀ ਉਂਗਲ ਚੁੱਕੋ। ਮੈਂ ਆਪਣੇ ਵਾਰਡ ਦੇ ਉੱਪਰ ਮੈਨੂੰ ਬਹੁਤ ਪ੍ਰਾਊਡ ਹੈ, ਕਿਉਂਕਿ ਮੇਰਾ ਵਾਰਡ ਸਿਰਫ ਇੱਕ ਚੀਜ਼ ਲਈ ਜਾਣਿਆ ਜਾਂਦਾ ਹੈ ਕਿ ਉਹ ਹਮੇਸ਼ਾ ਕੰਮ ਦੇਖਦਾ ਹੈ। ਜਾਤੀਵਾਦ, ਪਾਰਟੀਵਾਦ ਤੋਂ ਉੱਪਰ ਉੱਠ ਕੇ ਉਹਨਾਂ ਨੇ ਹਮੇਸ਼ਾ ਵਿਕਾਸ ਨੂੰ ਵੋਟ ਪਾਈ ਹੈ, ਤੇ ਮੈਂ ਇਹ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਇਸ ਵਾਰ ਵੀ ਸਾਨੂੰ ਨਿਰਾਸ਼ ਨਹੀਂ ਕਰੋਗੇ। ਧੰਨਵਾਦ।
ਕਿ ਬਠਿੰਡੇ ਵਾਲਿਓ, ਜਿਹੜਾ ਮੇਰੇ ਵਿਰੋਧ ਲੜ ਕੇ ਆਇਆ ਹੈ, ਮੁੜ ਕੇ ਤੁਹਾਨੂੰ ਉਹਨੇ ਸ਼ਕਲ ਨਹੀਂ ਦਿਖਾਈ। ਵੱਡੇ ਵੱਡੇ ਅਹੁਦੇ 'ਚ ਬੈਠੇ ਰਹੇ, ਭਾਵੇਂ ਅਮਰਿੰਦਰ ਸਿੰਘ ਦਾ ਮੁੰਡਾ ਆਇਆ, ਉਹਦਾ ਪਿਓ ਮੁੱਖ ਮੰਤਰੀ ਬਣਨਾ, ਤੁਹਾਡੀ ਪਰਵਾਹ ਉਹਨੇ ਨਹੀਂ ਕੀਤੀ। ਫਿਰ ਸਾਡੇ ਦਿਓਰ ਸਾਹਿਬ ਆ ਗਏ, ਜਦੋਂ ਤਾਈਂ ਤੁਸੀਂ ਉਹਨਾਂ ਨੂੰ ਐਮਐਲਏ ਨਹੀਂ ਬਣਾਇਆ, ਚਲੋ ਵਿੱਤ ਮੰਤਰੀ ਵੀ ਬਣਾਤਾ, ਪਰ ਜਦ ਹਾਰ ਕੇ ਗਏ ਸੀ ਉਨੇ ਚਿਰ ਤੋਂ ਉਹਨਾਂ ਦੇ ਮੁੜ ਕੇ ਨਹੀਂ ਆਏ। ਤੀਜੀ ਵਾਰੀ ਤੁਸੀਂ ਕਾਂਗਰਸ ਦੇ ਪ੍ਰਧਾਨ ਨੂੰ ਬਣਾਤਾ, ਹੁਣ ਪੋਸਟਰ ਵੀ ਛਪਾਤੇ, ਘਰ ਘਰ ਵੋਟਾਂ ਵੀ ਮੰਗਣਾ ਉਹਦੇ ਪਰਿਵਾਰ ਨੇ ਸ਼ੁਰੂ ਕੀਤਾ। ਰਾਤੋਂ ਰਾਤ ਪਤਾ ਨਹੀਂ ਕੀ ਸਮਝੌਤਾ ਹੋਇਆ ਕਿ ਭੱਜ ਪੜਿਆ ਉੱਥੋਂ। ਹੁਣ ਲੁਧਿਆਣੇ 'ਚ ਉੱਥੇ ਲੋਕਾਂ ਨੂੰ ਉੱਥੇ ਝਾਂਸਿਆਂ 'ਚ ਫਸਾਉਣ ਵਾਸਤੇ ਉੱਥੇ ਪਹੁੰਚ ਗਏ ਤੇ ਇੱਕ ਨਿਸ਼ਾਨੇ ਦੇ ਨਾਲ ਸਾਡਾ ਅਕਾਲੀ ਕੱਢਿਆ ਹੋਇਆ ਬੰਦਾ ਫੜ ਕੇ ਉਹਨੂੰ ਟਿਕਟ ਫੜਾਤੀ ਕਿ ਅਕਾਲੀ ਦਲ ਦੀ ਵੋਟਾਂ ਤੋੜੇ। ਸੋ ਇਹ ਸਾਰੇ ਇਕੱਠੇ ਹੋ ਕੇ ਆਏ ਨੇ, ਭਾਵੇਂ ਭਾਜਪਾ ਦੇ ਸਾਡੇ ਤੱਕ ਟਕਸਾਲੀ ਅਕਾਲੀ ਪਰਿਵਾਰ ਦਾ ਉਹਨਾਂ ਦੀ ਨੂੰਹ ਪੱਟ ਕੇ ਜਾਂ ਵੀ ਅਕਾਲੀ ਦਲ ਦੇ ਵੋਟਾਂ ਨੂੰ ਖੋਰਾ ਲਾਏ, ਭਾਵੇਂ ਝਾੜੂ ਵਾਲੇ ਬਾਦਲ ਸਾਹਿਬ ਦਾ ਗੜ੍ਹ ਉੱਥੋਂ ਮੰਤਰੀ ਜੀ ਨੂੰ ਖੜਾ ਕਰੇ ਤਾਂ ਕਿ ਯਾਰ ਡਰਾ ਧਮਕਾ ਕੇ ਕਰਾਏ। ਸੋ ਇਹ ਸਾਰੇ ਜਿਹੜੇ ਅੱਜ ਵੀ ਆਏ ਨੇ, ਤੁਹਾਨੂੰ ਵੀ ਪਤਾ ਹੈ ਮੰਤਰੀ ਸਾਹਿਬ ਢਾਈ ਸਾਲ ਤੋਂ ਤਾਂ ਤੁਹਾਨੂੰ ਦਿਸੇ ਨਹੀਂ, ਐਮਐਲਏ ਸਾਹਿਬ ਨਹੀਂ ਦਿਖਦੇ ਤਾਂ ਮੰਤਰੀ ਸਾਹਿਬ ਨੇ ਕੀ ਦੱਸਣਾ। ਤੇ ਫਿਰ ਆ ਦੂਜੇ ਦੋ ਜਿਹੜੇ ਹੈਗੇ, ਇਹਨਾਂ ਨੇ ਤਾਂ ਚੰਡੀਗੜ੍ਹ ਮੁੜ ਕੇ ਤੁਹਾਨੂੰ ਤਾਂ ਨਜ਼ਰ ਆਣਾ ਨਹੀਂ, ਰਹਿਣਾ ਤਾਂ ਅਸੀਂ ਤੁਹਾਡੇ ਵਿੱਚ ਹੈ। ਸੋ ਕਿਉਂ ਨਹੀਂ ਥਾਪੀ ਦੇ ਕੇ ਸਾਨੂੰ ਸ਼ਾਬਾਸ਼ੀ ਦਿਓ, ਅਸੀਂ ਹੋਰ ਤੇਜ਼ ਭੱਜੀਏ, ਤੁਹਾਡੇ ਹੋਰ ਕੰਮ ਕਰੀਏ। ਤੇ ਮੈਂ ਤੁਹਾਨੂੰ ਆਹੀ ਵਿਸ਼ਵਾਸ ਦਿਲਾ ਸਕਦੀ ਹਾਂ ਕਿ ਇਮਾਨਦਾਰੀ ਦੇ ਨਾਲ ਨਾ ਕਿਸੇ ਦੇ ਨਾਲ ਧੱਕਾ ਕੀਤਾ, ਨਾ ਕਿਸੇ ਦਾ ਕੁਝ ਕਬਜ਼ਾ ਕੀਤਾ, ਨਾ ਕੋਈ ਝੂਠਾ ਪਰਚਾ ਕੀਤਾ, ਨਾ ਕਿਸੇ ਤੋਂ ਦਵਾਨੀ ਲਿੱਤੀ, ਵਿਕਾਸ ਵੀ ਕੀਤਾ, ਇਮਾਨਦਾਰੀ ਦੇ ਨਾਲ ਕੀਤਾ, ਸੇਵਾ ਵੀ ਕੀਤੀ। ਤੇ ਪਰਿਵਾਰ ਤੁਹਾਨੂੰ ਮੰਨਾਂਗੇ, ਭਾਵੇਂ ਤੁਸੀਂ ਮੈਨੂੰ ਅਪਣਾਓ ਨਾ ਅਪਣਾਓ, ਅਸੀਂ ਤਾਂ ਮੈਂ ਤਾਂ ਧੱਕੇ ਨਾਲ ਤੁਹਾਨੂੰ ਅਪਣਾ ਲਿਆ ਹੈਗਾ, ਹੁਣ ਤੁਹਾਡੀ ਵਾਰੀ ਹੈਗੀ। ਵੀ ਭਾਈ ਤੁਸੀਂ ਤਾਂ ਮੇਰੇ ਪੱਕੇ ਸਪੋਰਟਰ ਹੋ, ਮੈਂ ਤਾਂ ਬਾਕੀਆਂ ਨੂੰ ਸੁਣਾ ਰਹੀ ਹਾਂ, ਤੁਹਾਨੂੰ ਕਈ ਮੇਰੇ ਪੱਕੇ ਇੱਥੇ ਬੈਠੇ ਨੇ। ਸੋ ਮੈਂ ਆਹੀ ਕਹਾਂਗੀ ਕਿ ਅੱਜ ਸਾਡੇ ਸਾਹਮਣੇ ਪਿਛਲੇ ਸੱਤ ਸਾਲਾਂ 'ਚ ਦੇਖ ਲਿਆ, ਖੇਤਰੀ ਪਾਰਟੀ ਨੂੰ ਕਮਜ਼ੋਰ ਕਰਕੇ ਨਾ ਬਠਿੰਡੇ ਦਾ ਭਲਾ ਹੋਇਆ ਤੇ ਨਾ ਹੀ ਪੰਜਾਬ ਦਾ ਭਲਾ ਹੋਇਆ, ਬਲਕਿ ਨੁਕਸਾਨ ਹੀ ਹੋਇਆ। ਇਹਨਾਂ ਦੇ ਝੂਠੇ ਚਾਸਿਆਂ ਕਾਂਗਰਸ ਕੱਲੇ ਲੁੱਟਣ ਵਾਸਤੇ ਆਉਂਦੀ ਹੈ, ਭਾਵੇਂ ਦੇਸ਼ ਦਾ ਇਤਿਹਾਸ ਦੇਖ ਲਓ ਜਾਂ ਪੰਜਾਬ ਦਾ ਦੇਖ ਲਓ ਜਾਂ ਆਪਣੇ ਬਠਿੰਡੇ ਦਾ ਤੁਸੀਂ ਦੇਖ ਲਓ। ਚਲੋ ਭਾਜਪਾ ਨੂੰ ਤਾਂ ਪਰਵਾਹ ਹੀ ਨਹੀਂ ਪੰਜਾਬ ਦੀ, ਉੱਥੇ ਬੈਠੇ ਕੋਈ ਨਿੱਕਾ ਜਿਹਾ ਪੰਜਾਬ ਹੈ, ਉਹ ਤੋਂ ਵੱਡੀ ਵੱਡੀ ਸਟੇਟਾਂ ਦੀ ਨੈਸ਼ਨਲ ਪਾਲਿਸੀਜ਼ ਉਹਨਾਂ ਦੀ ਹੁੰਦੀਆਂ ਨੇ। ਇੰਨੇ ਜੇ ਪੰਜਾਬ 'ਚ, ਇੰਨੇ ਜੇ ਬਠਿੰਡੇ ਨੂੰ ਕੀ ਚਾਹੀਦਾ, ਉਹਨਾਂ ਦੇ ਰੇਡਾਰ 'ਚ ਹੀ ਨਹੀਂ ਹੁੰਦਾ। ਤੇ ਜਿੱਥੇ ਰਹੀ ਝਾੜੂ ਦੀ ਗੱਲ, ਇਹ ਤਾਂ ਜ਼ਮਾਨਤ 'ਚ ਬਾਹਰ ਆਏ ਨੇ, ਵਾਪਸ ਪਹਿਲੀ ਤਰੀਕ ਨੂੰ ਧੱਕੇ ਵਾਪਸ ਜੇਲ੍ਹ ਜਾਣਾ, ਇਹਨਾਂ ਦੇ ਤਾਂ ਕਦੇ ਬਣਨੀ ਨਹੀਂ। ਸੋ ਨਾ ਕਾਂਗਰਸ ਦੀ ਬਣਨੀ ਹੈ, ਨਾ ਝਾੜੂ ਦੀ ਬਣਨੀ ਹੈ, ਭਾਜਪਾ ਨੇ ਇੱਥੇ ਕਾਮਯਾਬ ਨਹੀਂ ਹੋਣਾ। ਸੋ ਆਪ ਦੀ ਪਾਰਟੀ ਨੂੰ ਇੰਨਾ ਕੁ ਮਜ਼ਬੂਤ ਕਰ ਦਿਓ ਕਿ ਦਿੱਲੀ ਜਾ ਕੇ ਤੁਹਾਡੇ ਵਾਸਤੇ ਕੁਝ ਲਾਣ ਜੋਗੇ ਤਾਂ ਹੋਈਏ। ਜੇ ਉਹ ਫਿਰ ਮੈਨੂੰ ਦੋ ਚਾਰ ਹਜ਼ਾਰ ਤੋਂ ਜਿਤਾਣਾ ਹੈ ਤੁਸੀਂ, ਤੇ ਇਹਨੂੰ ਜਿੱਤ ਕੌਣ ਕਹੂਗਾ? ਮੈਨੂੰ ਤਾਂ ਬਲਕਿ ਉੱਥੇ ਮਖੌਲ ਉਡਾਉਂਦੇ ਨੇ ਜਿਹੜੇ ਮੀਡੀਆ ਵਾਲੇ ਆਉਂਦੇ ਨੇ, ਕਹਿੰਦੇ ਤੁਹਾਡੇ ਦੋ ਹਜ਼ਾਰ ਨੌ ਦੇ ਚੋਣਾਂ 'ਚ ਅਸੀਂ ਆਏ ਸੀ, ਅਸੀਂ ਤਾਂ ਬਠਿੰਡੇ ਨੂੰ ਪਹਿਚਾਨ ਹੀ ਨਹੀਂ ਸਕੇ, ਪਰ ਮੈਡਮ ਅਸੀਂ ਸੁਣਿਆ ਤੁਸੀਂ ਹਾਰਦੇ ਹੀ ਹੋ ਉੱਥੇ। ਤਾਂ ਮੈਂ ਕੀ ਜਵਾਬ ਉਹਨਾਂ ਨੂੰ ਦੇਵਾਂ ਵੀ ਮੈਂ ਕਰਦੀ ਵੀ ਹਾਂ ਤਾਂ ਫਿਰ ਵੀ ਹਾਰਦੀ ਹਾਂ? ਤਾਂ ਜਵਾਬ ਦੱਸ ਦਿਓ ਜਾਂ ਮੈਨੂੰ ਜਾਂ ਘਾਟ ਕਮੀ ਦੱਸ ਦਿਓ ਜਾਂ ਫਿਰ ਇੱਕ ਵਾਰੀ ਇਹੋ ਜਿਹੀ ਹਨੇਰੀ ਲਾ ਦਿਓ ਤਾਂ ਕਿ ਥੋੜਾ ਸੈਲਫ ਕੌਨਫੀਡੈਂਸ ਵਧੇ ਕਿ ਕੰਮਾਂ ਦਾ ਮੁੱਲ ਪੈਂਦਾ ਹੈ। ਤੇ ਇਹ ਮੁੱਲ ਆਪ ਦੇ ਪਰਿਵਾਰ ਨੂੰ ਛੱਡ ਕੇ, ਜਵਾਕਾਂ ਨੂੰ ਛੱਡ ਕੇ, ਕੱਲੇ ਤੁਹਾਡਾ ਪਿਆਰ ਜਿੱਤਣ ਵਾਸਤੇ ਇਹ ਮਿਹਨਤ ਕੀਤੀ ਹੈ। ਹੁਣ ਮਿਹਨਤ ਨੂੰ ਫਲ ਜ਼ਰੂਰ ਦੇਣਾ ਤੁਸੀਂ, ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲੇ ਸਾਡੀ ਸ਼ੇਰੀ ਨੇ ਕਿੱਕਲੀ ਬਹੁਤ ਵਧੀਆ ਪੜ੍ਹੀ, ਮੇਰੇ ਵੱਲੋਂ ਹੈ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਕਿਤੇ ਸੁਣ ਰਹੇ ਹੋ, ਲੋਕਾਂ ਨੇ ਤੁਹਾਨੂੰ ਕੰਮ ਕਰਨ ਵਾਸਤੇ ਆ ਬਹੁਤ ਵੱਡਾ ਪਲੇਟਫਾਰਮ ਦਿੱਤਾ ਹੈ, ਬਹੁਤ ਵੱਡਾ ਅਹੁਦਾ ਦਿੱਤਾ ਹੈ। ਬਾਨਵੇਂ ਤੁਹਾਡੇ ਬਣਾਤੇ, ਤੁਸੀਂ ਕਹਿੰਦੇ ਹੋ ਤੇਰਾਂ ਹੋਰ, ਪਹਿਲੇ ਬਾਨਵੇਂ ਤੋਂ ਤਾਂ ਕੁਝ ਕਰਾ ਦਿਖਾਓ। ਕਿੱਕਲੀ ਜੇ ਤੁਹਾਨੂੰ ਬਹੁਤ ਛੇਤੀ ਫ੍ਰੀ ਕਰ ਦੇਣਗੇ, ਜਿੰਨੀ ਮਰਜ਼ੀ ਕਿੱਕਲੀਆਂ ਕਰਨਾ, ਅੱਜ ਕੰਮ ਕਰ ਦਿਖਾਓ। ਇੱਥੇ ਲੁੱਟਾਂ ਨੂੰ ਬੰਦ ਕਰ ਦਿਓ। ਸਾਡੇ ਬੇਰੋਜ਼ਗਾਰ ਬੱਚੇ ਜਿਹੜੇ ਬਾਹਰ ਭੱਜੀ ਜਾ ਰਹੇ ਨੇ ਨਸ਼ੇ ਦੇ ਨਾਲ, ਇੱਕ ਛੇਵਾਂ ਦਰਿਆ, ਇਹਨਾਂ ਕੰਮਾਂ 'ਚ ਤੁਸੀਂ ਥੋੜਾ ਧਿਆਨ ਦਿਓ। ਕਿੱਕਲੀ ਕੁਕਲੀ ਤਾਂ ਸ਼ਹਿਰੀ ਵਧੀਆ ਕਰ ਲੈਣਗੇ, ਤੁਹਾਨੂੰ ਕਰਨ ਦੀ ਲੋੜ ਨਹੀਂ। ਦੋ ਦੋ ਮੁੱਖ ਸਾਰੇ ਆਏ ਨੇ ਇੱਥੇ ਵੀ, ਵੋਟਾਂ ਵੇਲੇ ਸਾਰੇ ਆਣਗੇ। ਉਹ ਮੇਰੇ ਜਿੰਨੇ ਵਿਰੋਧੀ ਨੇ ਉਹਨਾਂ ਦੀ ਪਾਰਟੀਆਂ ਦੇ ਸਾਰੇ ਆਏ ਨੇ। ਪੰਜਾਬ ਦਾ ਉਹਨਾਂ ਦੇ ਮੈਨੀਫੈਸਟੋ 'ਚ ਜੇ ਨਾਂ ਵੀ ਹੈਗਾ, ਜਿਨ੍ਹਾਂ ਦੇ ਮੈਨੀਫੈਸਟੋ 'ਚ ਪੰਜਾਬ ਦਾ ਨਾਂ ਨਹੀਂ ਹੈਗਾ ਤਾਂ ਉਹਨਾਂ ਦੇ ਰੇਡਾਰ 'ਚ ਪੰਜਾਬ ਨਹੀਂ ਹੈਗਾ। ਸਾਡਾ ਮੈਨੀਫੈਸਟੋ ਦੇਖੋ, ਕੇਵਲ ਪੰਜਾਬ ਦੇ ਇਸ਼ੂਜ਼ ਨੇ, ਪੰਜਾਬ ਦੇ ਮੁੱਦੇ ਨੇ, ਇੱਕੋ ਹੀ ਨਿਸ਼ਾਨਾ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ। ਭਾਈਚਾਰਕ ਸਾਂਝ ਰਹੂਗੀ ਤੇ ਫਿਰ ਅਮਨ ਸ਼ਾਂਤੀ ਹੋਊਗੀ, ਅਮਨ ਸ਼ਾਂਤੀ ਹੋਊਗੀ ਤਾਂ ਹੀ ਵਿਕਾਸ ਤੇ ਤਰੱਕੀ ਹੋਊਗੀ। ਇਹੀ ਅਕਾਲੀ ਦਲ ਦੀ ਸਟਰੈਂਥ ਰਹੀ ਹੈ ਤੇ ਇਹੀ ਸਾਡਾ ਮੋਟੋ ਰਿਹਾ ਹੈ ਤੇ ਇਹੀ ਪੰਜਾਬ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ, ਜਿੱਥੇ ਨਾ ਮੁੱਖ ਮੰਤਰੀ ਨੂੰ ਤਾਂ ਪਤਾ ਹੀ ਨਹੀਂ ਕੰਮ ਕਿਵੇਂ ਕਰਨਾ। ਹੁਣ ਜਿਹੋ ਜਿਹਾ ਬਣਾਤਾ ਬਣਾਤਾ ਭਾਪ ਦਿੱਤਾ, ਮਾੜਾ ਮੋਟਾ ਭੁਗਤ ਕੇ ਸੁਧਾਰ ਕਰ ਰਹੀ ਹੈ ਤਾਂ ਕਿ ਪੰਜਾਬ ਦਾ ਕੁਝ ਬਚੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।